ਤਾਂ ਸਾਡੇ ਨਾਲ ਬਾਈ ਗੁਰਵਿੰਦਰ ਜੀ ਮੌਜੂਦ ਹੈ, ਸਾਡੇ ਮੇਰੇ ਚਾਚਾ ਵੀ ਲੱਗਦੇ ਆ ਵੈਸੇ ਤਾਂ। ਤੇ ਸਵਾਗਤ ਹੈ ਜੀ ਤੁਹਾਡਾ ਵੀਡੀਓ ਦੇ ਵਿੱਚ।
ਧੰਨਵਾਦ ਜੀ।
ਤੇ ਅੱਛਾ, ਮੈਨੂੰ ਪਹਿਲਾਂ ਤਾਂ ਇਹਦੇ ਬਾਰੇ ਦੱਸੋ, ਇਹਦਾ ਵਿਚਾਰ ਕਿਵੇਂ ਬਣਿਆ, ਲੈਣ ਦਾ ਸਬੱਬ ਕਿਵੇਂ ਬਣਿਆ?
ਇਹ ਬਈ ਜਦ ਵੱਢਦੇ ਆ ਆਪਾਂ ਬਰਸੀਨ ਦਾਤਾਂ ਨਾਲ, ਔਖਾ ਹੁੰਦਾ।
ਮੈਂ ਉਦਾਹਰਨ ਦੇ ਕੇ ਹਟਿਆ।
ਡੰਗਰ ਜ਼ਿਆਦਾ
ਵੀ ਜਿਹੜੇ ਬੰਦੇ ਨੇ ਮਿਹਨਤ ਕਰਨੀ ਹੈ, ਹਨਾ, ਵੀ ਹੁਣ ਤੁਹਾਡੀ ਉਦਾਹਰਨ ਸਭ ਤੋਂ ਵੱਡੀ ਹੈ।
ਬਿਲਕੁਲ।
ਮਿਹਨਤ ਬੋਲਦੀ ਹੈ ਤੁਹਾਡੀ। ਤੁਸੀਂ ਫਿਲਹਾਲ ਸਾਡੇ ਨਾਲ ਖੜੇ ਹੋ, ਵੀਡੀਓ ਬਣ ਰਹੀ ਹੈ ਆਪਣੀ। ਵੀ ਜਿਹਨੇ ਬੰਦੇ ਨੇ ਕੰਮ ਕਰਨਾ ਹੈ, ਉਹਨੇ ਹੁਣ ਜਿਵੇਂ ਤੁਸੀਂ ਉੱਠੇ ਹੋ ਮੱਝਾਂ ਗਾਵਾਂ ਦੇ ਸਿਰ ਤੇ ਆਪਣਾ ਦੁੱਧ ਦਾ ਬਿਜ਼ਨਸ ਕਰਕੇ, ਤੁਸੀਂ ਜ਼ਮੀਨ ਵੀ ਅੱਗੇ ਖਰੀਦੀ ਹੈ, ਆਪਣਾ ਘਰ-ਬਾਰ ਵੀ ਚੰਗਾ ਬਣਾਇਆ, ਪ੍ਰਾਪਰਟੀ ਬਣਾਈ ਹੈ, ਹਨਾ, ਜਿੰਨੀ ਵੀ ਬਣਾਈ ਹੈ, ਤੇ ਹੁਣ ਖੇਤੀਬਾੜੀ ਵੀ ਤੁਸੀਂ ਕਰਦੇ ਹੋ, ਉਹਦੇ ਨਾਲ ਨਾਲ ਆਪਣੇ ਜਿਹੜੇ ਇਹ ਨਵੇਂ ਇੰਪਲੀਮੈਂਟ ਆ ਗਏ, ਇਹਨਾਂ ਦੀ ਵੀ ਤੁਸੀਂ ਵਰਤੋਂ ਕਰਦੇ ਹੋ। ਇਹਦਾ ਹੁਣ ਕਿਵੇਂ ਆ ਰਿਹਾ ਨਜ਼ਾਰਾ ਪੂਰਾ?
ਐਨ ਪੂਰਾ ਯਾਰ, ਇਹ ਤਾਂ 10 ਮਿੰਟ ਦੇ ਵਿੱਚ ਵੱਢ ਦਿੰਦਾ।
ਅੱਛਾ, ਮੱਝਾਂ ਦੀ ਗੱਲ ਕਰੀਏ ਆਪਾਂ ਪਹਿਲਾਂ, ਕਿੰਨੇ ਕੁ ਡੰਗਰ ਰੱਖੇ ਹੋਏ ਆ ਫਿਲਹਾਲ?
ਆਪਣੇ ਕੋਲ ਹੈ 125 ਡੰਗਰ।
125 ਡੰਗਰ।
ਹਾਂ, ਵਿੱਚੇ ਛੋਟੇ ਬੜੇ।
ਕਿੰਨਾ ਕੁ ਪ੍ਰੋਫਿਟ ਹੈਗਾ ਕੁਛ?
ਪੂਰਾ ਪ੍ਰੋਫਿਟ ਹੈ, ਕੰਮ ਕਰਨ ਵਾਲੇ ਨੂੰ ਪੂਰਾ ਪ੍ਰੋਫਿਟ ਹੈ।
ਕਿੰਨੇ ਬੰਦਿਆਂ ਦਾ ਕੰਮ ਹੈ? ਮੰਨ ਲਓ ਹੁਣ ਤੁਸੀਂ ਇੰਨੀਆਂ ਮੱਝਾਂ ਰੱਖੀਆਂ?
ਚਾਰ ਜਣੇ ਘਰਦੇ ਹੀ ਆ, ਕਿਹੜਾ ਕੋਈ ਨੌਕਰ ਹੈ।
ਹਾਂ, ਨੌਕਰ ਤਾਂ ਹੈ ਠੀਕ ਹੈ।
ਚਾਰ ਜਣੇ ਆਪੇ ਕੰਮ ਕਰਦੇ ਆ। ਧਾਰਾਂ ਕਢਾ ਦਿੰਦੇ ਆ ਘਰ ਦੇ ਸਾਡੇ।
ਹਾਂ।
ਇਕੱਠੇ ਹੋ ਕੇ ਕੱਢ ਲਈਦਾ ਕੰਮ।
ਅੱਛਾ, ਉਹ ਇਕੱਠੇ ਹੋ ਕੇ ਸਾਰਾ ਕੰਮ ਕਰ ਲਈਦਾ। ਤੇ ਤੁਹਾਨੂੰ ਆਹ ਮਸ਼ੀਨ ਬਾਰੇ ਕਿਹਨਾਂ ਨੇ ਤੁਹਾਨੂੰ ਦੱਸਿਆ ਸੀ ਵੀ?
ਅਸੀਂ ਯਾਰ ਪ੍ਰਾਹੁਣੇ ਕੋਲ ਤੀ ਸਾਡੇ ਕੋਲ ਬਲਾੜੀ। ਉਹਨਾਂ ਨੇ ਲਈ ਤੀ ਅੱਜ ਤੋਂ 3-4 ਸਾਲ ਪਹਿਲਾਂ।
3 ਤੋਂ 4 ਸਾਲ ਪਹਿਲਾਂ।
ਹਾਂ, ਫਿਰ ਉਹਨਾਂ ਤੇ ਦੇਖ ਕੇ ਫਿਰ ਇੱਕ ਆਪਣੇ ਖੇੜੇ ਆ ਇੱਥੇ।
ਅੱਛਾ।
ਖੇੜੇ ਦੇਖੀ ਆ, ਫਿਰ ਸਾਡਾ ਬਣਿਆ ਮੂਡ ਵੀ ਇਹ ਲੈ ਲਈਏ।
ਕੰਮ ਦੀ ਚੀਜ਼ ਹੈ?
ਬਹੁਤ ਵਧੀਆ।
ਹੁਣ ਪਹਿਲਾਂ
ਜੋ ਮਰਜ਼ੀ ਮੱਖਣ ਘਾਹ ਵੱਢੋ, ਜੌਂ ਵੱਢੋ।
ਚਰੀ?
ਚਰੀ ਨੂੰ ਦੂਆ ਕਟਰ ਲੱਗ ਜਾਂਦਾ ਇਹਦੇ ਮੂਹਰੇ।
ਤੁਹਾਨੂੰ ਦਿੱਤਾ ਦੂਆ ਕਟਰ?
ਉਹ ਲਾਉਂਗੇ ਆਪਾਂ ਅੱਗੇ।
ਇਹ ਅੱਛਾ, ਮੈਨੂੰ ਇਹਦੇ ਬਾਰੇ ਦੱਸੋ ਪਹਿਲਾਂ, ਹੁਣ ਇਹ ਸੌਦਾ ਹੈਗਾ ਕਿੰਨੇ ਕੁ ਦਾ ਭਾਈ? ਮੋਟਾ ਮੋਟਾ ਐਸਟੀਮੇਟ ਜਿਹਾ ਦੱਸ ਦਿਓ।
ਇਹ ਵੀਰ ਦੋ ਤਰ੍ਹਾਂ ਦਾ, ਇਹ 2 ਲੱਖ ਦਾ ਵੀ ਵਿਕੀ ਜਾਂਦਾ।
ਹਾਂ।
ਆਪਣੇ ਕੋਲ ਇੱਕ 60-60 ਦਾ ਆਇਆ ਇਹ।
ਵੀ ਜਾਣੀ ਮਤਲਬ 1.5 ਤੋਂ 2 ਦੇ ਵਿੱਚ ਵਿੱਚ ਰਹਿ ਜਾਂਦਾ।
ਕੋਈ ਇੰਜਣ ਦਾ ਜਾਂ ਕੋਈ ਹੋਰ ਪੈ ਜਾਂਦਾ ਫਰਕ ਟਾਇਰਾਂ ਟੂਰਾਂ ਦਾ, ਉਹੋ ਜਿਹਾ ਰੇਟ ਹੋ ਜਾਂਦਾ। ਜਾਣੀ ਤੇ ਆਪਣੇ ਕੋਲ ਇੱਕ 60 ਦਾ ਆਇਆ ਇਹ।
ਤੁਸੀਂ ਕੁਛ ਐਕਸਟਰਾ ਪਵਾਇਆ ਵੀ ਇਹਦੇ ਚ? ਤੁਹਾਨੂੰ ਕਿੰਨੇ ਕੁ ਦਿਨ ਹੋ ਗਏ ਚਲਾਉਂਦਿਆਂ ਨੂੰ?
ਸਾਨੂੰ ਹੋ ਗਿਆ ਮਹੀਨਾ ਹੋ ਚੱਲਿਆ।
ਮਹੀਨਾ ਹੋ ਚੱਲਿਆ।
ਸਾਰਾ ਬਰਸੀਨ।
ਤੇ ਆ ਬਾਈ ਨੀਚੇ ਨਾ ਕਟਿੰਗ ਕਰੀ ਵੀ ਆ ਪੂਰੀ ਬਰਸੀਨ ਦੀ, ਤੇ ਤੁਸੀਂ ਦੇਖ ਸਕਦੇ ਹੋ।
ਉਧਰ ਜਿਹੜਾ ਦੁਬਾਰੇ
ਜਿਹੜੀ ਆਪਾਂ ਹੁਣ ਤੁਸੀਂ ਸਕਰੀਨ ਤੇ ਇਹਨੂੰ ਕਟਰ ਨੂੰ ਚੱਲਦੇ ਨੂੰ ਵੀ ਦੇਖ ਰਹੇ ਹੋਵੋਗੇ ਤੇ ਕਿੰਨੀ ਕੁ ਸਪੀਡ 'ਚ ਚੱਲਦਾ। ਇਹ ਅਲੱਗ-ਅਲੱਗ ਗੇਅਰ ਨੇ ਇਹਦੇ ਵਿੱਚ ਵੀ ਇਹਨੂੰ ਡਰਾਈਵ ਕਰਨ ਵਾਸਤੇ?
ਦਾ ਗੇਅਰ ਬਕਸਾ ਹੁੰਦਾ ਇਹ 'ਚ।
ਅੱਛਾ, ਮਰੂਤੀ ਗੱਡੀ ਵਾਲਾ। ਟਾਇਰ ਛੋਟਿਆਂ ਕਰਕੇ ਵੀ ਮਤਲਬ ਉਹੀ ਜਿਹੀ ਉਹਦੀ ਚਾਲ ਦੇਤੀ ਫਿਰ।
ਆਹ ਜਿਹੜਾ ਵੱਢਿਆ ਤਾਂ ਆਪਾਂ ਨੇ ਪਹਿਲਾਂ ਜੰਮ ਰਿਹਾ ਪਿੱਛੇ।
ਅੱਛਾ, ਆਹ ਹੁਣ ਦੁਬਾਰਾ ਤੇ ਫੁੱਟ ਰਿਹਾ।
ਸਾਰਾ ਇਹਦੇ ਨਾਲੇ ਵੱਢਿਆ।
ਅੱਛਾ, ਉਹ ਜਿਹੜਾ ਪਰੇ ਵਾਲਾ ਕਿੱਲਾ ਤੁਸੀਂ ਆਹ ਬਰਸੀਨ ਤੋਂ ਜਿਹੜਾ ਅੱਗੇ ਵਾਲਾ ਕਿੱਲਾ ਹੈ, ਉਹ ਵਾਲਾ ਕਿੱਲਾ।
ਹਾਂ, ਜਿਹੜਾ ਹੋ ਰਿਹਾ।
ਹੋ ਰਿਹਾ, ਉਹ ਵੀ ਤੁਸੀਂ ਇਹਦੇ ਨਾਲੇ ਵੱਢਿਆ।
ਵਢਾਈ ਤਾਂ ਬਹੁਤ ਸਾਫ਼ ਹੈ ਜੀ।
ਪਹਿਲਾਂ ਤੁਹਾਨੂੰ ਕਿੰਨਾ ਕੁ ਟਾਈਮ ਲੱਗਦਾ ਤਾ ਵੱਢਣ ਨੂੰ?
ਪਹਿਲਾਂ ਯਾਰ ਸਾਨੂੰ ਲੱਗ ਜਾਂਦੇ ਤੇ 3-4 ਘੰਟੇ।
3 ਤੋਂ 4।
ਸਾਡਾ ਉਹੀ ਜਿਹੜਾ ਵੱਢਣ ਦਾ ਟਾਈਮ ਖਤਮ ਹੋ ਗਿਆ।
ਹਾਂ।
ਬਸ ਆਹ ਪੰਡਾ ਪਾ ਕੇ ਘਰ ਨੂੰ ਲੈ ਜਾਣੀ ਆ।
ਇਹ ਹੁਣ ਮੰਨ ਕੇ ਚਲੋ ਵੀ ਜਿਹੜਾ ਅੱਧੀ ਦਿਹਾੜੀ ਦਾ ਕੰਮ ਤਾ, ਤਾਂ ਉਹ ਹੁਣ ਘੰਟਿਆਂ 2 ਘੰਟੇ ਦੀ ਰਹਿ ਗਿਆ।
ਹਾਂ, 2 ਘੰਟੇ ਦਾ ਰਹਿ ਗਿਆ।
ਟਾਈਮ ਦੀ ਬਚਤ ਹੋ ਗਈ।
125 ਡੰਗਰ ਦੇ ਕੱਖ ਵੱਢਣੇ ਸੌਖੇ ਆ?
ਸੌਖੇ ਨਹੀਂ ਪਏ ਹੈ। ਤੇ ਸਾਰਾ ਵੱਢਿਆ ਜਾਣਾ, ਵੱਢਣ ਵਾਲਾ ਇੱਕ ਨੇ ਵੱਢ ਦੇਣਾ, ਬਾਕੀ ਤੁਸੀਂ ਤਿੰਨ ਚਾਰ ਜਣੇ ਪਿੱਛੇ
ਹੁਣ ਆਹ ਸਾਰਾ ਵੱਢਿਆ ਜਾਣਾ। ਨਾਲ ਦੀ ਨਾਲ ਆਹ ਪਾਰ ਪੰਜੀਆਂ ਨਾਲ ਪੈ ਜਾਣਾ, ਬਹੁਤਾ ਹੱਥਾਂ ਨਾਲ ਜ਼ੋਰ।
ਪੰਜੀਆਂ ਨਾਲ ਜਵਾਨ ਛੋਟੇ ਵੀ ਨਾਲੇ ਲਾਏ ਵੇ ਆ ਕੰਮ ਨੂੰ ਜਣੀ।
ਇਹ ਬੰਦਾ ਸਾਡਾ ਉਰੇ ਆ ਮੰਨੇ ਓਏ। ਇਹ ਬੰਦਾ ਸਾਡਾ ਧਾਰਾਂ ਵੀ ਕੱਢਦਾ।
ਇਹ ਛੋਟਾ ਜਵਾਨ।
ਪੂਰਾ ਡਰਾਈਵਰ ਆ, ਤਕੜਾ ਕੰਮ ਕਰਦਾ ਪੂਰਾ।
ਵੀ ਮਿਹਨਤ ਕਰਦਾ। ਕੀ ਕੀ ਕੰਮ ਕਰ ਲੈਂਦਾ ਪੁੱਤ ਤੂੰ?
ਦੱਸ ਦੇ ਮੈਨੂੰ।
ਕੀ ਕੀ ਕੰਮ ਕਰਦਾ ਹੁੰਦਾ?
ਦੱਸ ਦੇ ਮੈਨੂੰ।
ਸਾਰੇ ਕੰਮ ਕਰ ਲੈਂਦਾ?
ਹਾਂ।
ਧਾਰਾਂ ਵੀ ਕੱਢ ਲੈਂਦਾ?
ਧਾਰਾਂ ਕੱਢਦਾ।
ਤੈਨੂੰ ਆਉਂਦੀਆਂ ਕੱਢਣੀਆਂ?
ਰੋਜ਼ ਕਢਾਉਂਦਾ, ਸੱਚੀ ਕਢਾਉਂਦਾ।
ਨਹੀਂ, ਇਹ ਇੱਕ ਮਤਲਬ ਉਦਾਹਰਨ ਹੈ ਨਵੇਂ ਯੂਥ ਨੂੰ।
ਜੇ 5 ਕਿਲੋ ਦੁੱਧ ਕੱਢਣਾ ਹੋਵੇ, ਕੱਲਾ ਕੱਢ ਦੂ।
ਕੱਢ ਦਿੰਦਾ? ਕੱਢ ਦਿੰਦਾ। ਕਮਾਲ ਹੋ ਗਈ। ਪੀ ਵੀ ਲੈਂਦਾ ਮਾੜਾ ਮੋਟਾ ਕਿ ਨਹੀਂ?
ਹੈਂ?
ਪੀਂਦਾ ਹੁੰਦਾ ਕਿ ਨਹੀਂ?
ਪੀਂਦਾ ਘੱਟ ਹੈ।
ਪੀਂਦਾ ਘੱਟ ਹੈ, ਥੋੜਾ ਜਿਹਾ ਕਮਜ਼ੋਰ ਹੈ, ਹਨਾ? ਚੱਲ ਕੋਈ ਨਹੀਂ, ਉਮਰ ਦੇ ਹਿਸਾਬ ਨਾਲ ਹੋ ਜਾਣਾ।
ਗੋਡੀ ਦਾ।
ਮਾ ਸੁੱਕੇ ਚ, ਨਾਲੇ ਸੁੱਕੇ ਚ ਵੱਢ ਕੇ ਹਾਲੇ ਗਿੱਲਾ ਨਾ ਪਾਣੀ ਲਾਇਆ ਪਿਆ, ਨਾਲੇ ਫਿੰਗਰਾਂ ਚ ਵੀ, ਨਾਲੇ ਮਾਲ ਨਹੀਂ ਫਸੂਗਾ।
ਮਾਲ ਨਹੀਂ ਫਸੂਗਾ ਫਿਰ।
ਜਿਵੇਂ ਯਾਰ ਆਪਣੇ ਵੀ ਠੀਕ ਆ ਧਰਤੀ ਵੈਸੇ, ਜੇ ਸੁੱਕਾ ਹੋਊਗਾ। ਜਿਵੇਂ ਦੂਈਆਂ ਰੇਤਲੀਆਂ ਧਰਤੀਆਂ, ਉੱਥੇ ਤਾਂ ਪ੍ਰੋਬਲਮ ਹੀ ਨਹੀਂ ਕੋਈ।
ਉੱਥੇ ਨਹੀਂ ਪ੍ਰੋਬਲਮ ਪੈਂਦੀ ਕੋਈ।
ਐਤਕੀ ਚਲਾਏ ਤੇ ਤੁਹਾਨੂੰ ਸਿੱਖਣ ਨੂੰ ਵਧੀਆ ਮਿਲਿਆ ਵੀ ਇਹਦੇ ਸੁਹਾਗਾ ਮਾਰ ਕੇ ਐਨ
ਹਾਂ, ਉਹ ਮਾਰ ਕੇ ਆਪਣਾ ਦੂਆ ਤੁਹਾਡੇ ਵਾਲਾ।
ਚਾਚਾ, ਇੱਕ ਤਾਂ ਸਭ ਤੋਂ ਬੜੀ ਗੱਲ ਆ, ਸੰਦ ਬਣ ਗਿਆ ਲੰਮ ਸਾਮੂ ਫਿਰ ਨੂੰ, ਹਨਾ?
ਬਿਲਕੁਲ। ਇੱਕ ਆਪਣੇ ਕੋਲ
ਕਿਤੇ ਇਹ ਮਹੀਨੇ ਦਾ ਝੰਜਟ ਨਹੀਂ ਹੈ।
ਟੋਕੇ ਵਾਲੀ ਮਸ਼ੀਨ ਆਪਣੇ ਕੋਲ, ਉਹਦੀ ਬਣਾਵਾਂਗੇ ਆਪਾਂ।
ਇਹਨਾਂ ਦੀ ਉਹ?
ਉਹ ਤਾਂ ਹਰਿਆਣਾ ਉੱਤੇ ਤੇ ਰਾਜਸਥਾਨ ਤੋਂ ਆਈ ਵੀ ਹੈ।
ਅੱਛਾ, ਉਹ ਵੀ ਮਤਲਬ
ਉਹ ਬਹੁਤ ਵਧੀਆ ਚੀਜ਼ ਹੈ, 1 ਘੰਟੇ ਚ ਕਿੱਲੇ ਦਾ ਮਾਰਦੀ ਹੈ।
ਅੱਛਾ, 1 ਕਿੱਲੇ ਦਾ ਟੋਕਾ ਮਾਰਦੇ ਕਰਕੇ। ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਪਹਿਲਾਂ ਤਾਂ ਇਹਦਾ ਦੁੱਧ ਮੱਝਾਂ ਦਾ ਕੰਮ ਕਰਦਿਆਂ ਨੂੰ?
ਸਾਨੂੰ ਤਾਂ ਬਾਈ ਲਾਣੇਦਾਰ ਉਹਨਾਂ ਨੂੰ ਹੋ ਗਏ ਲਾ ਲਾ 20-22 ਸਾਲ ਹੋ ਗਏ।
20 ਤੋਂ 22 ਸਾਲ। ਵੀ ਜਾਣੀ ਕਿੰਨੀ ਕੁ ਤੁਸੀਂ ਪ੍ਰਾਪਰਟੀ ਹੈ ਜਿਹੜੀ ਆਪਣਾ ਇਹਨਾਂ ਦੇ ਮੱਝਾਂ ਦੇ ਸਿਰ ਤੋਂ ਬਣਾ ਲਈ ਹੈ?
ਪਹਿਲਾਂ ਥੋੜੇ ਹੁੰਦੇ ਤੇ। ਅਸੀਂ ਘੱਟੋ ਘੱਟ ਬਾਈ 15-16 ਕਿੱਲੇ ਜ਼ਮੀਨ ਖਰੀਦੀ ਹੈ।
ਤੁਹਾਡੀ ਮਤਲਬ ਜਿੰਨੀ ਜ਼ਿਆਦੀ ਤੁਹਾਡੀ ਸੋਝੀ ਸੰਭਲੀ ਹੈ।
ਹਾਂ।
ਤਾਂ ਉਸ ਤੋਂ ਜਗ੍ਹਾ ਵੀ, ਉਹ ਵੀ ਮਤਲਬ ਪਿੰਡ ਦੇ ਵਿੱਚ ਵੀ ਪ੍ਰਾਪਰਟੀ ਸੋਹਣੀ ਕਰ ਲਈ ਹੈ ਨਾ।
ਬਾਅਦ ਜਗ੍ਹਾ ਆਪਣੀ ਜੋ
ਪਰ ਮਿਹਨਤ ਹੈ।
ਤੇ ਡੰਗਰ ਵੀ ਸਾਡੇ ਕੋਲ ਦੇਖ ਲਓ ਜਿਹੜੇ ਲਏ ਆ।
ਅੱਛਾ, ਕਿੰਨੇ ਵਜੇ ਉੱਠ ਖੜਦੇ ਹੋ ਸਵੇਰੇ?
ਅਸੀਂ 3, 3:15 ਵਜੇ।
3:15 ਵਜੇ ਬਾਬੇ ਤੋਂ ਪਹਿਲਾਂ ਉੱਠ ਖੜਨਾ।
ਤੋਂ ਪਹਿਲਾਂ ਉੱਠਦੇ ਆ।
ਤੇ ਫਿਰ ਪੈਣਾ ਕਿੰਨੇ ਕੁ ਵਜੇ ਹੈ? ਕੋਈ ਹੈਗਾ ਟਾਈਮ
ਸ਼ਾਮ ਨੂੰ ਪੈ ਜਾਂਦੇ ਆ 9 ਵਜੇ ਬਸ।
9-10 ਵਜੇ।
9:30 ਅੱਧ।
ਹੁਣ ਗੱਲ ਮੈਂ ਇੱਕ ਹੋਰ ਤੁਹਾਡੇ ਨਾਲ, ਉਰੇ ਨੂੰ ਆ ਜਾਓ ਮਸ਼ੀਨ ਕੋਲ ਨੂੰ, ਨਾਲੇ ਆਪਾਂ ਇਹਦੀਆਂ ਵੀ ਗੱਲਾਂ ਬਾਤਾਂ ਕਰੀ ਜਾਵਾਂਗੇ, ਨਾਲ ਮੱਝਾਂ ਦੇ ਆਪਾਂ ਹੁਣ ਪ੍ਰੋਪਰ ਵੀਡੀਓ ਬਣਾਵਾਂਗੇ ਹੀ ਮੱਝਾਂ ਤੇ ਵੀ ਆਪਾਂ। ਜਾਣੀ ਪਰ ਪਰਸਨ ਜੇ ਆਪਾਂ ਦੇਖੀਏ ਤੁਹਾਡੇ ਕੋਲ, ਜਿਵੇਂ ਤੁਸੀਂ ਕਹਿੰਦੇ ਹੋ ਵੀ ਚਾਰ ਪੰਜ ਜਣੇ ਆ, ਤਾਂ ਇੱਕ ਇੱਕ ਬੰਦੇ ਕੋਲ ਕਿੰਨੀਆਂ ਮੱਝਾਂ ਦਾ ਕੰਮ ਹੈ ਜਿਹੜਾ ਆ ਜਾਂਦਾ?
ਨਹੀਂ, ਅਸੀਂ ਇੱਕਣਾ ਨਹੀਂ ਕਰਦੇ ਹੈਗੇ, ਅਸੀਂ ਤਾਂ ਇਕੱਠਾ ਹੀ ਕਰਦੇ ਆ ਸਾਰੇ।
ਵੀ ਬਸ
ਹਾਂ, ਇਹ ਨਹੀਂ ਵੀ ਇੱਕ ਬੰਦੇ ਨੇ ਇਹ ਕਰਨਾ।
ਅੱਛਾ, ਉਹਨੇ ਨਹੀਂ।
ਹੁਣ ਇੱਥੇ ਅਸੀਂ ਕੱਖ ਪਾਉਣੇ ਆ, ਇਕੱਠਿਆਂ ਨੇ ਜਾ ਕੇ ਕੱਖ ਰਲਾ ਕੇ ਖੁਰਲੀਆਂ 'ਚ ਪਾ ਦੇਣੇ ਆ।
ਖੁਰਲੀਆਂ 'ਚ ਪਾ ਦੇਣੇ, ਕੰਮ ਨਿਬੇੜ ਦੇਣਾ ਇਹਦਾ।
ਫਿਰ 4 ਕੁ ਵਜੇ ਧਾਰਾਂ ਨੂੰ ਲੱਗ ਜਾਣਾ ਸ਼ਾਮ ਨੂੰ।
ਠੀਕ ਹੈ। ਧਾਰਾਂ ਦਾ ਵੀ ਕੰਮ ਫਿਰ ਲੰਬਾ ਚੱਲਦਾ?
ਘੰਟੇ ਲੱਗਦੇ ਆ।
2 ਘੰਟੇ ਘੱਟੋ ਘੱਟ। ਤੇ ਬਾਈ ਜੋ ਵੀ ਹੈ, ਬਾਕੀ ਮਿਹਨਤ ਹੈ, ਜਿਹਨੇ ਮਿਹਨਤ ਕਰਨੀ ਉਹਦਾ ਇੱਥੇ ਹੀ ਕਹਾਣੀ ਕੈਨੇਡਾ ਅਮਰੀਕਾ ਜੀ। ਹਾਂ, ਬਿਲਕੁਲ। ਤੇ ਆਹ ਦਸ਼ਮੇਸ਼ ਇਹ DAW 931, ਆਹ ਕੰਟੈਕਟ ਨੰਬਰ ਆ, ਚਾਰਾ ਕੱਟਣ ਵਾਲੀ ਮਸ਼ੀਨ ਹੈ ਜੀ, ਬੜੀ ਸੋਹਣੀ ਜਣੀ, ਮਤਲਬ ਮੈਂ ਐਨ ਪੂਰਾ। ਇਹਦੀ ਕੋਈ ਗਾਰੰਟੀ ਵਾਰੰਟੀ ਦਿੱਤੀ ਹੈ ਮਸ਼ੀਨ ਦੀ ਕੋਈ?
ਹਾਂ, ਜੇ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹ ਆਉਂਦੇ ਆ ਆਪ।
ਅੱਛਾ।
ਆ ਕੇ ਦੇਖ ਕੇ ਜਾਂਦੇ ਆ, ਜਿੱਦਾਂ ਹੁਣ ਥੋੜਾ ਜਿਹਾ ਗੇਅਰ 'ਚ ਹੋ ਗਈ ਸੀ ਪ੍ਰੋਬਲਮ। ਹਾਂ। ਪਰਸੋਂ ਆ ਕੇ ਕਰਕੇ ਗਏ ਆ ਉਹ ਆਪ।
ਸੈੱਟ ਕਰਕੇ ਗਏ ਆ ਜਾਣੀ। ਤੇ ਤੁਹਾਨੂੰ ਨਾਲ ਹੁਣ ਇਹਦੀ
ਇਹ ਯਾਰ ਕੰਬਾਈਨਾਂ ਬਣਾਉਂਦੇ ਆ ਉਹ।
ਅੱਛਾ, ਉਹ ਦਸ਼ਮੇਸ਼ DAW ਮਤਲਬ ਕੰਬਾਈਨਾਂ ਵਾਲੇ।
ਹਾਂ, ਕੰਬਾਈਨਾਂ ਵਾਲੇ ਆ।
ਇਹ ਇਹਨਾਂ ਦੀ ਕਿੱਥੇ ਆ ਭਲਾ ਉਹ?
ਚਹਿਲ।
ਚਹਿਲ। ਨਾਭਾ ਭਾਦਸੋਂ ਰੋਡ ਤੇ।
ਹਾਂ, ਨਾਭਾ, ਨਾਭੇ ਨੂੰ ਜਾਂਦਾ।
ਪਟਿਆਲੇ ਤੇ ਭਾਦਸੋਂ ਰੋਡ ਤੇ, ਪਟਿਆਲਾ ਭਾਦਸੋਂ ਰੋਡ ਤੇ। ਠੀਕ ਹੈ, ਠੀਕ ਹੈ, ਠੀਕ ਹੈ, ਉੱਥੇ ਆ ਗਈ।
ਵੱਡਾ ਕੰਮ ਆ ਉਹਨਾਂ ਦਾ।
ਵੱਡੇ ਲੈਵਲ ਤੇ ਕੰਮ ਹੈ।
ਬਹੁਤ ਵਿਕ ਰਹੇ ਨੇ ਇਹ।
ਬਹੁਤ ਚੰਗੇ ਵਿਕ ਰਹੇ ਆ। ਬਰਸੀਨ ਦੇ ਕਿੰਨੇ ਕਿੱਲੇ ਬੀਜੇ ਵੇ ਆ?
ਆਪਾਂ 4 ਕਿੱਲੇ।
4 ਕਿੱਲੇ।
ਅਚਾਰ ਪਾਉਂਦੇ ਆ ਨਾ।
ਅਚਾਰ ਵੀ ਪਾਉਂਦੇ ਹੋ ਨਾਲ 4 ਕਿੱਲਿਆਂ ਦਾ।
ਹੁਣ 2-2.5 ਮਹੀਨੇ ਅਪ੍ਰੈਲ ਤੱਕ ਆਹ ਪਾਵਾਂਗੇ।
ਤੂੜੀ ਕਿੰਨੇ ਕੁ ਉਹਦੀ ਹੁੰਦੀ ਆ ਆਪਣੇ ਕੋਲ ਐਸਟੀਮੇਟ?
ਤੂੜੀ ਹੋ ਜਾਂਦੀ ਹੈ ਜੀ ਆਪਣੇ ਕੋਲ 150 ਤੇ 200 ਟਰਾਲੀ।
ਵੀ ਜਿਹੜੀ ਆਪਣੀ ਲੱਗ ਜਾਂਦੀ ਹੈ।
ਹਾਂ, ਹਾਂ।
ਉਹਦੇ ਵਿੱਚ ਵਿੱਚ ਫਿਰ ਪਰਾਲੀ ਵੀ ਚੱਲਣੀ ਹੈ।
ਪਰਾਲੀ ਜ਼ਿਆਦਾ ਪਾਉਂਦੇ ਆ।
ਪਰਾਲੀ ਜ਼ਿਆਦਾ। ਇਹ ਹੁਣ ਪ੍ਰੋਪਰ ਵੀਡੀਓ ਮੈਨੂੰ ਬਣਾਉਣੀ ਪੈਣੀ ਹੈ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਆਪਾਂ ਮੱਝਾਂ ਤੇ ਵੀ ਆਪਾਂ ਪ੍ਰੋਪਰ ਵੀਡੀਓ ਲੈ ਕੇ ਆਈਏ ਜਾਂ ਨਹੀਂ, ਹਨਾ? ਉਹ ਸਾਰਾ ਮੈਨੂੰ ਕਮੈਂਟ ਦੇ ਵਿੱਚ ਤੁਸੀਂ ਦੱਸਿਓ। ਬਾਕੀ ਚਾਚੇ ਉਹਨਾਂ ਤੋਂ ਪੁੱਛਣਾ, ਚਾਚਾ ਕਿਵੇਂ ਲੱਗਿਆ ਤੈਨੂੰ ਸੌਦਾ?
ਨਾ ਨਾ, ਠੀਕ ਹੈ।
ਜਿਹਨੇ ਮਤਲਬ ਕੰਮ ਕਰਨਾ ਉਹਦੇ ਵਾਸਤੇ।
ਕੰਮ ਕਰਨਾ ਆਪ ਹੀ ਆ, ਕਈ ਵਾਰੀ ਕੰਮ ਕਾਰ ਅੱਜ ਕੱਲ੍ਹ ਵੱਧਦਾ। ਫਸਲ ਵੀ ਹੈ ਨਾ, ਆਪਾਂ ਖੇਤ ਵੀ ਜ਼ਮੀਨ ਜਮੂਨ ਠੇਕੇ ਪਰ ਵੀ ਲੈਂਦੇ ਆ, ਬਾਕੀ ਆਪਣੀ ਵੀ ਸੋਹਣੀ।
ਹਾਂ।
ਜੇ ਹੁਣ ਦੋ ਬੰਦੇ ਵੀ ਹੋਵੇ, ਕਿਤੇ ਉੱਧਰ ਵੀ ਜਾਣਾ ਹੈ, ਹਾਂ। ਪਾਣੀ ਲਾਉਣਾ ਖੇਤਾਂ ਨੂੰ, ਕਿਤੇ ਰਿਸ਼ਤੇਦਾਰੀ 'ਚ ਜਾਣਾ, ਸੌ ਕੰਮ ਜਾਣਾ, ਦੋ ਬੰਦੇ ਵੀ ਕਰ ਸਕਦੇ ਆ।
ਚਾਚਾ, ਇੱਕ ਤਾਂ ਦਿਨ ਛੋਟੇ ਆ, ਇਸ ਵਾਰ ਠੰਡ ਦਾ ਮਾਹੌਲ, ਠੰਡ ਦਾ ਕੀ ਹੋਇਆ?
ਸਭ ਤੋਂ ਬੜੀ ਗੱਲ ਆ ਗਈ, ਦਿਨ ਛੋਟੇ ਆ ਤੇ ਅੱਜ ਕੱਲ੍ਹ ਸਮਾਂ ਨਹੀਂ ਕਿਸੇ ਪਾ ਹੈਗਾ।
ਸਮਾਂ ਨਹੀਂ ਹੈਗਾ।
ਠੀਕ ਨਹੀਂ? ਹੁਣ ਹੁਣ 125 ਡੰਗਰ ਆ ਇਹਨਾਂ ਪਾ, ਠੀਕ ਨਹੀਂ?
ਮਸ਼ੀਨਰੀ ਯੁੱਗ ਹੈ।
ਹੁਣ ਫਿਰ ਤਾਂ ਸਾਰੀ ਦਿਹਾੜੀ ਇਹਨਾਂ ਦੀ ਕੱਖਾਂ ਪਰੇ
ਲੰਘ ਜਾਂਦੀ ਸੀ ਮੈਂ ਕਹਿੰਦਾ ਬਰਸੀਨ 'ਚ। <laughs> ਜਿਹੜੇ ਦਾਤ ਚਲਾਉਂਦੇ ਤੇ ਫਿਰ ਉਹਨਾਂ ਦਾ ਬੰਨ੍ਹਣ ਹੋ ਜਾਂਦਾ, ਜਿਹੜੀ ਥਕੇਵਾਂ।
ਦਮ ਟੁੱਟ ਜਾਂਦਾ ਹੈ।
ਦਮ ਟੁੱਟ ਜਾਂਦਾ ਜੀ।
ਡੰਗਰ ਵੀ ਵਧੀਆ ਰੱਖਦੇ ਆ, ਗਾਂ ਗੂਆਂ ਨਹੀਂ ਹੈਗੇ ਮੈਸਾਂ।
ਮੱਝਾਂ ਦਾ ਕੰਮ ਵੀ ਵਧੀਆ, ਮੱਝਾਂ ਵੀ ਮੈਂ ਕਹਿੰਦਾ ਤਕਰੀਬਨ, ਮੱਝਾਂ ਵੀ ਕੋਈ ਮਾੜੀ ਕੁਆਲਿਟੀ ਨਹੀਂ ਹੋਊਗੀ। ਕਿੰਨੇ ਕੁ ਤੋਂ ਮਤਲਬ ਤੁਸੀਂ ਕਹਿ ਦਿੰਦੇ ਵੀ ਉਹਨਾਂ ਦੀ ਕੀਮਤ ਕਿੱਥੋਂ ਚੜ੍ਹ ਜਾਂਦੀ?
ਆਪਣੇ ਕੋਲ ਬਾਈ 2-3 ਲੱਖ ਦੀ ਵੀ ਮੱਝ ਹੈ।
ਹਾਂਜੀ।
ਲੱਖ ਤੋਂ ਸ਼ੁਰੂ ਹੁੰਦੀ ਹੈ।
ਲੱਖ ਤੋਂ ਸ਼ੁਰੂ ਹੁੰਦੀ ਹੈ। ਤੇ ਮੱਝਾਂ ਦੀਆਂ ਸਾਰੀਆਂ ਆਪਾਂ ਵੈਰਾਈਟੀਆਂ ਦਿਖਾਵਾਂਗੇ।
ਤਿਆਰ ਕਰਦੇ ਆ, ਹਰ ਸਾਲ 10-15 ਕੱਟੀਆਂ ਤਿਆਰ ਕਰਦੇ ਆ।
ਹਰੇਕ ਸਾਲ ਆਪਣੀਆਂ। ਠੀਕ ਹੈ।
ਪੂਰੀ ਵਧੀਆ ਕੁਆਲਿਟੀ।
ਬਾਕੀ ਆਪਾਂ ਪੂਰਾ ਪ੍ਰੋਪਰ ਮੱਝਾਂ ਤੇ ਵੀ ਵਲੌਗ ਲੈ ਕੇ ਆਵਾਂਗੇ ਆਪਾਂ ਜਲਦੀ।
ਆਪਣੇ ਨਿਆਣਿਆਂ ਨੂੰ ਕੰਮ ਚ ਲਾਇਆ ਵਾ, ਬਾਹਰ ਨਹੀਂ ਭੇਜਣਾ।
ਸਾਰੇ ਉਰੀ ਰੱਖਣੇ।
ਦੇਖੋ ਲੱਗੇ ਵੇ ਪਿੱਛੇ।
ਸਾਰੇ ਦੇਖੋ ਇਹਨਾਂ ਨੇ ਇਕੱਠਾ ਕਰਤਾ ਜੀ ਮਾਲ ਆ ਛੋਟੇ ਜਵਾਨ ਨੇ, ਜਿਹੜੀ ਪੰਡਾਂ ਪੁੰਡਾਂ ਸਾਰੀਆਂ ਪਾ ਦੇਣੀ ਹੈ।
ਹਲੇ ਦੋ ਆਏ ਨਹੀਂ ਹੋਰ।
ਇਹ ਫਿਰ ਲੈ ਕੇ ਕਾਹਦੇ ਚ ਜਾਓਗੇ ਹੁਣ, ਟਰਾਲੀ?
ਟਰੈਕਟਰ ਆ ਰਿਹਾ।
ਅੱਛਾ, ਟਰੈਕਟਰ ਆ ਰਿਹਾ, ਵਿੱਚੇ ਆਉਣਾ ਉਹ ਵੀ। ਠੀਕ ਹੈ।
ਟਰਾਲੀ ਫੁੱਲ ਲੋਡ ਕਰ।
ਜਿਵੇਂ ਮਤਲਬ ਹੁਣ ਇਹ ਵਿੱਚ ਘੁੰਮਦੀ ਵੀ ਹੈ, ਇਹਦੇ ਟਾਇਰਾਂ ਦੀਆਂ ਲੀਹਾਂ ਵੀ ਪੈਂਦੀਆਂ, ਕੋਈ ਨੁਕਸਾਨ ਤਾਂ ਨਹੀਂ ਇਹਦਾ?
ਨਹੀਂ, ਕੁਛ ਨਹੀਂ ਹੈ ਯਾਰ, ਬਰਸੀਨ ਨੂੰ ਕਿਆ ਹੁੰਦਾ? ਇਹ ਟਰਾਲੀ ਦਾ ਟਾਇਰ ਚੜ੍ਹ ਜੇ ਬਰਸੀਨ ਨੂੰ ਤਾਂ ਵੀ ਕੁਛ ਨਹੀਂ।
ਟਰਾਲੀ ਵਿੱਚ ਨਹੀਂ ਵਾੜ ਕੇ ਭਰ ਦਿੰਦੇ ਆਪਾਂ ਟਰੈਕਟਰ ਵਿੱਚ ਵਾੜ ਕੇ।
ਹਾਂ, ਇਹ ਵੀ ਗੱਲ।
ਇਹਨਾਂ ਨੇ ਵੀ ਜੇ ਬਾਈ ਚਾਂਸ ਆਪਾਂ ਨੇ
ਵੀ ਇਹਦੇ ਪਿੱਛੇ ਜੇ ਰੇਹੜਾ ਜਾਂ ਟਰਾਲੀ ਤੁਸੀਂ ਬਣਾ ਲਓ, ਇਹ ਵੀ।
ਪਤਾ ਕਿਆ ਏ, ਉਹਨਾਂ ਨੇ ਇਹੀ ਕਰਿਆ ਪਤਾ, ਇੱਕ ਇਹਦੇ ਪਿੱਛੇ ਨਾ ਉਹ ਲੱਗਦਾ ਯਾਰ, ਆਹ ਬੈਲਟ ਨਹੀਂ ਛੱਡੀ ਵੀ, ਵੀ ਜਿਹੜਾ ਸੀ ਆ ਹੁਣ ਤੰਗਲੀਆਂ ਨਾਲ ਇਕੱਠਾ ਕਰਦੇ ਆ, ਉਹ ਲੱਗ ਜਾਂਦਾ ਯਾਰ ਪਿੱਛੇ ਇਦਾਂ ਪੰਜੀ ਜੇ ਟਾਈਪ।
ਪੰਜੀ ਜੇ ਟਾਈਪ।
ਵੀ ਉਹ ਉਹਦੇ ਨਾਲ ਲੱਗ ਜਾਂਦਾ ਲਿਫਟ ਨਾਲ, ਵੀ ਉਹ ਚਾਹੇ ਉਹਦੇ ਨਾਲ ਇਕੱਠਾ ਕਰ ਲਓ।
ਅੱਛਾ, ਥੱਬੇ ਬਣਾ ਲਓ ਚਾਹੇ।
ਇਹ ਜਿਵੇਂ ਛੋਟਾ ਕੋਈ ਆ, ਬੰਦੇ ਨੇ ਪੰਜ ਸੱਤ ਪੰਡਾਂ ਲੈ ਜਾਣੀਆਂ, ਪਿੱਛੇ ਰੇਹੜਾ ਪਾ ਲਓ ਜਾਂ ਦੂਈ ਛੋਟੀ ਉਹ ਕਰਿਆ
ਉਹੀ ਗੱਲ ਕਰਦਾ ਤਾਂ ਹੀ ਹੁੱਕ ਇਹਨਾਂ ਨੇ।
ਹਾਂ, ਇਹ ਵੀ ਹੈ। ਪਰ ਫਿਰ ਇੱਥੇ ਜਦ ਜਾਣੀ ਉਹ ਟਰਾਲੀ ਭਰ ਕੇ, ਫਿਰ ਤਾਂ ਵਾਰਾ ਨਹੀਂ ਲੱਗਣਾ।
ਇਹਦੀ ਹਾਈਡ੍ਰੋਲਿਕ ਟੈਂਕੀ ਦੇਤੀ।
ਅੱਛਾ, ਹਾਈਡ੍ਰੋਲਿਕ ਟੈਂਕੀ ਆ ਗਈ ਇਹਦੀ।
ਹਾਈਡ੍ਰੋਲਿਕ ਟੈਂਕੀ ਆ ਗਈ।
ਤੇ ਇੰਜਣ ਚਾਚਾ ਤੈਨੂੰ ਸ਼ੇਪ ਦੇ ਅਕੋਰਡਿੰਗ ਇਹ ਚ ਕਿਹੜਾ ਇੰਜਣ ਲੱਗਦਾ ਤੈਨੂੰ ਇਹ?
ਹੈਂ? ਇੰਜਣ ਆ ਇਹ।
ਪੀਟਰ ਇੰਜਣ ਹੈ ਪੰਜ ਦਾ ਹੈ।
ਪੰਜ ਦਾ? ਫਿਰ ਤੇਰਾ ਖਰਚਾ ਵੀ ਬੜਾ ਘੱਟ ਹੋਊਗਾ, ਘੰਟੇ ਦਾ ਮਸਾਂ 2 ਲੀਟਰ, 1.5 ਲੀਟਰ ਖਾਂਦਾ
ਹੋਊ। ਇਹਦਾ ਬਹੁਤ ਘੱਟ ਖਰਚਾ ਇਹਦਾ।
ਠਕ ਠਕ ਜੀ ਕਰਦੇ ਨੇ ਚੱਲੀ ਜਾਣਾ।
ਇਹ ਤਾਂ ਮਤਲਬ ਜਿੱਦਣ ਦਾ ਲਿਆਂਦਾ ਉਦਣ ਦੀ ਉਹ ਪਾਇਆ ਵਾ ਇਹ 'ਚ ਤੇਲ।
ਇਹਦੇ ਵਿੱਚ।
ਦੇਖੋ ਜੀ, ਹੈ ਬਾਕੀ ਤਕਨੀਕ, ਹੈ ਨਾ?
ਚੱਲਣਾ ਤਾਂ 15-20 ਮਿੰਟਾਂ ਇੰਨੇ।
ਇਹ ਆਪਾਂ ਇੱਕ ਤਰ੍ਹਾਂ ਦੀ ਕਹਿ ਦੋ ਵੀ ਜੁਗਾੜਬਾਜੀ ਵੀ ਹੈ, ਪਰ ਜਾਣੀ ਆਪਣੇ ਖੇਤਾਂ ਦੇ ਵਿੱਚ ਚੱਲਣ 'ਚ ਪੂਰੀ ਸੰਪੂਰਨ ਹੈ ਇਹ। ਲੋੜ ਤੀ ਹੈ ਚੀਜ਼ ਦੀ, ਹੈ ਨਾ?
ਬਿਲਕੁਲ।
ਬ੍ਰੇਕ ਇਹਨੂੰ ਡਿਸਕ ਦਾ ਐਵੇਂ ਆ।
ਮੱਖਣ ਘਾਹ ਨਹੀਂ ਨਾ ਲੋਕਾਂ ਤੋਂ ਵੱਢਿਆ ਜਾਂਦਾ। ਜਿਹੜਾ ਮੱਖਣ ਘਾਹ ਏ, ਇਹ ਉਹਨੂੰ ਇੰਨਾ ਵਧੀਆ ਵੱਢਦਾ ਵੀ ਇਹਦੋਂ ਵੀ ਵਧੀਆ ਵੱਢਦਾ।
ਐਨ ਠੀਕ ਹੈ। ਇਹਦੇ 'ਚ ਕੋਈ ਹਾਈ ਲੋ ਵੀ ਗੇਅਰ ਹੈ ਕਿ ਬਸ ਸਿੰਪਲ?
ਨਹੀਂ, ਸਿੱਧੇ ਮਰੂਤੀ ਵਾਲੇ।
ਬਸ ਚਾਰ ਗੇਅਰ ਆ ਬਸ ਇਹਦੇ 'ਚ। ਜਿੰਨੀ ਜ਼ਰੂਰਤ ਆ ਆਪਾਂ ਨੂੰ ਉਨੀ ਕੁ ਇਹਦੇ 'ਚ ਸਪੀਡ ਦਿੱਤੀ ਹੋਈ ਹੈ।
ਹਾਂ ਜੀ, ਬਿਲਕੁਲ।
ਵੀ ਰੇਸ ਵੱਧ ਹਾਂ, ਤੇ ਬਾਕੀ ਇਹ ਕੰਬਾਈਨ ਵਾਲਾ ਹੈਵਲ ਲੱਗ ਗਿਆ ਇਹਨੂੰ, ਹੈ ਨਾ?
15-16 ਦੀ ਸਪੀਡ ਹੈ ਇਹਦੀ।
ਹੈਵਲ ਲੱਗ ਗਿਆ, ਸ਼ਾਫਟ ਥੋੜ੍ਹੀ ਲੰਬੀ ਕਰਤੀ।
ਸ਼ਾਫਟ ਲੰਬੀ ਉੱਡੀ ਉਹ, ਮੈਨੂੰ ਤਾਂ ਹੈਵਲ ਵਾਲੀ ਉੱਡੀ ਸ਼ਾਫਟ ਲੱਗਦੀ। ਹਾਂ, ਮਾੜੀ ਜਿਹੀ ਵੱਡੀ ਕਰਤੀ। ਤੇ ਆਹ ਬਾਕੀ ਤੂੜੀ ਵਾਲੀ ਮਸ਼ੀਨ ਵਾਂਗ ਸੇਮ ਰੀਲ ਆ ਗਈ।
ਬ੍ਰੇਕ ਆ ਇਹਦੇ।
ਸਟਿੱਪ ਦੇਤੀ ਹੋਣੀ ਇੱਕ ਅੱਧੀ ਨਾਲ ਸਪੇਅਰ ਹੋਰ?
ਨਹੀਂ, ਕੁਛ ਨਹੀਂ ਦਿੱਤਾ ਉਹਨਾਂ ਨੇ ਯਾਰ ਹੋਰ।
ਅੱਛਾ, ਸਟਿੱਪ
ਇਹ ਤਾਂ ਚੱਲ ਜਾਂਦੀਆਂ ਕਿੱਥੇ ਆ ਇਹ?
ਨਾ, ਇਹਦੇ 'ਚ ਨਹੀਂ, ਸੁੱਕੇ 'ਚ ਤਾਂ ਇਹਦੇ ਬਰਸੀਨ ਬਰਸੂਨ ਨੂੰ ਤਾਂ ਕਿੱਥੇ ਜਾਣੀ ਹੈ।
ਸਟਿੱਪ ਘਸ ਵੀ ਘਾਟਾ ਕਾਰਨ ਕਿ ਆਪਣੇ ਰੇਤਾ ਨਹੀਂ ਹੈਗਾ।
ਰੇਤਾ ਨਹੀਂ ਹੈਗਾ, ਬਿਲਕੁਲ। ਤੇ ਆਹ ਦੋ ਹਾਈਡ੍ਰੋਲਿਕ ਜੈਕ ਦੇ ਤੇ ਛੋਟੇ ਛੋਟੇ ਨਾਲ। ਤੇ ਬੜੀ ਸੋਹਣੀ ਹੈ ਯਾਰ ਮਸ਼ੀਨ, ਮੈਂ ਤਾਂ ਆਪ ਖੁਦ ਚਲਾਈ ਹੈ, ਜਾਣੀ ਬੜਾ ਆਨੰਦ ਆਉਂਦਾ ਵੱਢਣ ਦਾ ਵੀ, ਜਾਣੀ ਦਿਨਾਂ ਦਾ ਕੰਮ ਘੰਟਿਆਂ ਦਾ, ਦਿਹਾੜੀਆਂ ਦਾ ਕੰਮ ਘੰਟਿਆਂ 'ਚ ਹੋਣ ਲੱਗ ਗਿਆ ਹੁਣ ਥੋੜ੍ਹੇ ਟਾਈਮ ਦੇ ਵਿੱਚ।
ਕੰਮ ਹੋ ਗਿਆ ਕਹਿੰਦੇ, ਘੰਟੇ ਦਾ ਕੰਮ ਮਿੰਟਾਂ 'ਚ ਮੁਕਾਓ।
ਕਈ ਲੋਕ 10-10 ਕਿੱਲੇ ਬਰਸੀਨ ਦੇ ਬੀਜ ਲੈਂਦੇ ਆ ਵੇਚਣ ਵਾਸਤੇ, ਉਹਨਾਂ ਵਾਸਤੇ ਤਾਂ ਇਹ ਹੋਰ ਵੀ ਬਹੁਤ ਜ਼ਿਆਦਾ ਚੰਗੀ ਹੈ।
ਮੈਨੂੰ ਇੱਕ ਹੋਰ ਵੀ ਲੱਗਦਾ ਇਹਦਾ ਵੀ ਜਿਵੇਂ ਮਤਲਬ ਇਹ ਮਸ਼ੀਨ ਦਾ ਵੱਢਿਆ ਵਾ ਫੁੱਟੂਗਾ ਵੀ ਛੇਤੀ।
ਉਹ ਦੇਖ ਹੋ ਰਿਹਾ ਸਾਹਮਣੇ।
ਹਾਂ।
ਕਿਉਂਕਿ ਇਹਨੇ ਆਪਣਾ ਦਾਤ ਆ ਯਾਰ, ਦਾਤ ਨੇ ਇੱਥੇ ਹੇਠਾਂ ਕੱਢ ਦੇਣਾ।
ਥੱਲੇ ਜੜ੍ਹਾਂ ਵੀ ਕੱਢ ਇਹਨੇ ਨਾਲੇ ਵਾਢੇ ਸਿਰ ਚੱਲਣਾ ਹੈ।
ਇਹਨੇ ਇੰਨੀ ਜੜ੍ਹ ਛੱਡਣੀ ਆ।
ਹਾਂ। ਫੁੱਟਿਆ ਵਾ ਛੱਡ ਦਿੰਦੀ ਆ।
ਦਾਤ ਨਾਲ ਇੰਨੀ ਸਫਾਈ ਨਹੀਂ ਹੁੰਦੀ ਜਿੰਨੀ ਇਹਦੇ ਨਾਲ ਹੋ ਰਹੀ ਹੈ।
ਜਿੰਨੀ ਇਹਦੇ ਨਾਲ ਹੋ ਰਹੀ ਹੈ। ਵੀ ਜਾਣੀ ਵਾਢ ਵੀ ਆਪਾਂ ਨੂੰ ਅਗਲੀ ਛੇਤੀ ਮਿਲਦੀ ਹੈ।
ਛੇਤੀ ਮਿਲਦੀ ਹੈ।
ਹਾਂ, ਤੇ ਬਾਕੀ ਇਹਦਾ ਚਰੀ 'ਚ ਵੀ ਆਪਾਂ ਜਿਹੜਾ ਕੋਈ ਕਟਰ ਤੁਹਾਨੂੰ ਹੁਣ ਸਪੇਅਰ ਤਾਂ ਨਹੀਂ, ਕਟਰ ਫਿਲਹਾਲ ਇੱਕ ਆ, ਹੈ ਨਾ?
ਨਹੀਂ, ਉਹ ਜਦੇ ਲਵਾਵਾਂਗੇ ਆਪਾਂ ਫਿਰ, ਹੁਣ ਇੰਨਾ ਚਿਰ ਪਹਿਲਾਂ ਕਿਆ ਕਰਨਾ ਤਾ।
ਆਹੋ, ਠੀਕ ਹੈ।
ਟਾਈਮ ਨਹੀਂ ਤਾਂ ਕਾਹਲੀ ਕਾਹਲੀ ਤਾਂ ਬਣਵਾਇਆ।
ਕਾਹਲੀ 'ਚ ਬਣਾਇਆ, ਕਿਉਂਕਿ ਹੁਣ ਤਾਂ ਬਰਸੀਨ ਦਾ ਹੁਣ ਪੂਰਾ
ਉਹ ਤਾਂ ਬਸ ਇੱਥੇ ਯਾਰ ਪਿੰਨ ਪਾਏ ਹੋਏ ਨੇ।
ਕਿੰਨੇ ਕੁ ਦਿਨਾਂ 'ਚ ਮਸ਼ੀਨ ਦੇਤੀ ਤੁਹਾਨੂੰ ਇਹ ਤਿਆਰ ਕਰਕੇ?
ਇਹ ਦੇਤੀ ਬਾਈ ਉਹਨਾਂ ਨੇ ਹਫ਼ਤੇ 'ਚ।
ਹਫ਼ਤੇ ਦੇ ਵਿੱਚ ਵਿੱਚ।
ਬਹੁਤ ਜ਼ੋਰ ਮਾਰ ਕੇ ਦਈ ਆ ਹਫ਼ਤੇ 'ਚ, ਉਹਨਾਂ ਕੋਲ ਕੰਮ ਬਹੁਤ ਆ।
ਮਸ਼ੀਨਾਂ ਦਾ।
ਡੇਲੀ ਤਿੰਨ ਤਿੰਨ ਚਾਰ ਚਾਰ ਬਣ ਰਹੇ ਆ ਉਹਨਾਂ ਦੇ ਕੋਲ।
ਉਹਨਾਂ ਦੇ ਕੋਲ ਇਹ ਘੱਟੋ ਘੱਟ।
ਹਾਂ।
ਠੀਕ ਹੈ। ਨਹੀਂ, ਬਾਕੀ ਜਿਹੜੇ ਵੱਡੇ ਫਾਰਮ ਆ, ਉਹਨਾਂ ਨੂੰ ਜ਼ਰੂਰਤ ਵੀ ਹੈ ਇਹ ਚੀਜ਼ ਦੀ।
ਬਿਲਕੁਲ, ਜਿਹਨੇ ਹਰਾ ਪਾਉਣਾ, ਚਾਰ ਪਾਉਣਾ ਹੈਗਾ, ਕਿਉਂਕਿ ਹਰਾ ਜ਼ਰੂਰੀ ਹੈ ਡੰਗਰਾਂ ਨੂੰ।
ਜਿਹਨੇ ਹਰਾ ਹਾਂ, ਹਰਾ ਜ਼ਰੂਰੀ।
ਚਾਰਨ ਕੱਲੇ ਨਾਲ ਨਹੀਂ ਨਾ ਗੱਲ ਬਣਦੀ।
ਬਿਲਕੁਲ, ਬਿਲਕੁਲ। ਤੇ ਬਾਕੀ ਦੱਸਿਓ ਜੀ ਕਿਵੇਂ ਲੱਗੀ ਚੀਜ਼। ਵੱਢ ਦੋ, ਪਾ ਦੋ ਬਲੇਟੇ, ਚੱਕ ਦੋ ਫੱਟੇ। ਡਰਾਈਵਰ ਸਾਹਿਬ ਕੌਣ ਹੈ ਇਹਦਾ? ਕਰੋ ਸਟਾਰਟ ਮਾੜਾ ਜਿਹਾ, ਦੇਖੀਏ ਨਾਲੇ ਕਿਵੇਂ ਕਿਵੇਂ ਸਟਾਰਟ ਦਾ ਇਹਦਾ ਪ੍ਰੋਸੈਸ ਹੈ। ਆਇਆ ਸੋਨੀ, ਸੈਲਫ ਸਟਾਰਟ ਹੈ ਕਿ ਦੂਏ ਲੋਟ ਹੈ ਗੇੜਾ?
ਹੈਂਡਲ ਇਹ ਸੈਲਫ ਵੀ ਹੋ ਜਾਂਦਾ।
ਅੱਛਾ, ਸੈਲਫ ਵੀ ਹੋ ਜਾਂਦਾ। ਉਹ ਫਿਰ ਉਹੀ ਆ ਕਹਾਣੀ, ਜਿੰਨੇ ਮਰਜ਼ੀ ਪੰਗੇ ਕਰ ਲਓ, ਆ ਸਿੱਧਾ ਸੋਬਰ ਕੰਮ ਹੈ।
ਇੰਡੀਕਾ ਵਾਲਾ ਵੀ ਲੱਗ ਜਾਂਦਾ ਇੰਜਣ।
ਉਹ ਦਾਤ ਨਾਲੋਂ ਤਾਂ ਚੰਗਾ ਹੈ, ਹੈਂਡਲ ਮਾਰਨਾ ਸੌਖਾ ਹਲੇ ਦਾਤ ਨਾਲੋਂ।
ਠੀਕ ਆ।
ਮੈਂ ਕਹਿੰਦਾ ਨਜ਼ਾਰਾ ਹੀ ਆਇਆ। ਨਾਲੇ ਊਂ ਬੰਦਾ ਜੇ ਕਿਸੇ ਬੰਦੇ ਨੂੰ ਠੰਡ ਵੀ ਲੱਗਦੀ ਆ, ਮਗਰ ਘੁੰਮੀ ਜਾਵੇ, ਗਰਮ ਹਵਾ ਆਈ ਜਾਂਦੀ ਆ।